ਹਾਂਜੀ।
ਗੱਲ ਇਸ ਤਰ੍ਹਾਂ ਜੀ, ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਮਿਲੀ ਸੀਗੀ 20 ਤਰੀਕ ਨੂੰ, 20/3/2025 ਨੂੰ, ਕਿ ਪਿੰਡ ਸਾਡੇ ਮੈਲੀ ਪੈਂਦਾ, ਮੈਲੀ ਪਿੰਡ ਅੱਗੇ 10 ਕਿਲੋਮੀਟਰ ਅੱਗੇ ਜੰਗਲ ਦੇ ਵਿੱਚ ਇੱਕ ਧਾਰਮਿਕ ਜਗ੍ਹਾ ਹੈਗੀ ਹੈ ਜੀ ਬਾਬਾ ਸ਼੍ਰੀ ਚੰਦ ਜੀ ਦੀ। ਮਨੋਹਰ ਦਾਸ ਜੀ ਉਹਨਾਂ ਦੇ ਮੁੱਖ ਸੇਵਾਦਾਰ ਹੈਗੇ ਆ ਜੀ। ਉਹਨਾਂ ਦੇ ਡੇਰੇ ਤੋਂ ਕੋਈ ਪੈਦਲ 4-5 ਕਿਲੋਮੀਟਰ ਦਾ ਜੰਗਲ ਦਾ ਰਸਤਾ ਹੈ ਜੀ। ਉੱਥੇ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ ਸੀ। ਉੱਥੇ ਇੱਕ ਥੜਾ ਬਣਿਆ ਹੋਇਆ ਜੀ। ਥੜੇ ਦੇ ਉੱਤੇ ਮਹਾਂਪੁਰਸ਼ ਜਿਹੜੇ ਉਹ ਤਪੱਸਿਆ ਕਰਦੇ ਸੀ। ਉੱਥੇ ਸੰਗਤ ਪੈਦਲ ਜਾ ਕੇ ਮੱਥਾ ਟੇਕਦੀ ਆ ਅਤੇ ਕੁਝ ਸਾਲ ਪਹਿਲਾਂ ਹਿਮਾਚਲ ਤੋਂ ਕੋਈ ਸੰਗਤ ਆਈ ਸੀ ਤਾਂ ਉਹਨਾਂ ਨੇ ਉੱਥੇ ਸ਼ਿਵਲਿੰਗ ਦੀ ਜਿਹੜੀ ਆ ਸਥਾਪਨਾ ਕਰ ਦਿੱਤੀ ਸੀ ਜੰਗਲ ਦੇ ਵਿੱਚ। ਉਹ ਲੋਕ ਜਾਂਦੇ ਸੀ, ਮੱਥਾ ਟੇਕਦੇ ਸੀ। ਕੱਲ੍ਹ ਸੰਗਤ ਦੇ ਧਿਆਨ ਦੇ ਵਿੱਚ ਆਇਆ ਕਿ ਕਿਸੇ ਵਿਅਕਤੀ ਨੇ ਸ਼ਰਾਰਤ ਕਰਕੇ ਉਹ ਜਿਹੜਾ ਸ਼ਿਵਲਿੰਗ ਆ ਆਪਣੀ ਜਗ੍ਹਾ ਤੋਂ ਹਟਾ ਕੇ ਅੱਗੇ ਨੀਵੀਂ ਜਗ੍ਹਾ ਨੂੰ ਰੋੜ੍ਹ ਦਿੱਤਾ ਸੀ ਅਤੇ ਬੇਅਦਬੀ ਕੀਤੀ ਅਤੇ ਉਹਨੂੰ ਜਿਹੜਾ ਆ ਥੋੜ੍ਹਾ ਨੁਕਸਾਨ ਵੀ ਪਹੁੰਚਾਇਆ ਸੀ। ਉਹਦੇ ਵਿੱਚ ਅਸੀਂ ਕੋਗਨੀਜ਼ੇਬਲ ਲੈਂਦੇ ਹੋਏ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਅਸੀਂ ਮੌਕਾ 'ਤੇ ਗਏ, ਜਾ ਕੇ ਮੌਕਾ ਦੇਖਿਆ, ਤਫਤੀਸ਼ ਕੀਤੀ ਔਰ ਪਤਾ ਲੱਗਾ ਕਿ ਉੱਥੇ ਮੁੰਡਾ ਮੋਨੂ ਆ ਮਨਦੀਪ ਸਿੰਘ, ਪੁੱਤਰ ਕਮਲਜੀਤ ਲਾਲ, ਪਿੰਡ ਮੈਲੀ ਦਾ। ਇਹ ਜਿਹੜੀ ਆ ਹਰਕਤ ਉਹਦੇ ਵੱਲੋਂ ਕੀਤੀ ਗਈ ਸੀ। ਅਸੀਂ ਤਫਤੀਸ਼ ਦੌਰਾਨ ਬਿਆਨ ਲਿਖੇ ਔਰ ਇੱਕਦਮ ਜਿਹੜਾ ਆ ਐਕਸ਼ਨ ਲੈਂਦੇ ਹੋਏ ਰਾਊਂਡ ਅਪ ਕਰਕੇ ਉਹਨੂੰ ਪੁੱਛਗਿੱਛ ਕੀਤੀ। ਪੁੱਛਗਿੱਛ ਦੇ ਵਿੱਚ ਤਫਤੀਸ਼ ਦੇ ਤੱਥਾਂ ਦੇ ਆਧਾਰ 'ਤੇ ਇਹ ਗੱਲ ਸਾਹਮਣੇ ਆਈ ਆ ਕਿ ਇਹ ਜਿਹੜੀ ਸ਼ਰਾਰਤ ਸੀਗੀ ਮਨਦੀਪ ਸਿੰਘ ਵੱਲੋਂ ਹੀ ਕੀਤੀ ਗਈ ਸੀ। ਸੋ ਤੁਰੰਤ ਅਸੀਂ ਜਿਹੜਾ ਮੁਕੱਦਮਾ ਦਰਜ ਕਰਕੇ ਦੋਸ਼ੀ ਮਨਦੀਪ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਅਤੇ ਉਹਨੂੰ ਜੁਡੀਸ਼ੀਅਲ ਜਿਹੜਾ ਆ ਪੇਸ਼ ਕਰ ਰਹੇ ਹਾਂ। ਜੋ ਵੀ ਅੱਗੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਹੋਊਗੀ, ਉਹ ਬਣਦੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ ਜੀ।